ਮੈਂ ਕਮਾਣੇ Swiggy ਵਿੱਚ ਸੌ ਦਿਨਾਂ 'ਚ ਲੱਖ ਰੁਪਏ, ਜਿਹਦੇ ਨਾਲ ਕਰਾਉਣਾ ਵਾ ਘਰ ਦਾ ਕੰਮ।
ਇੱਕ ਦਿਨ ਤਾਂ ਇਹ ਦੱਸਦਾ ਹੀ ਇੱਕ ਵੱਜ ਗਿਆ, ਉਨੀ ਦੇਰ ਮੈਨੂੰ ਨੀਂਦ ਥੋੜ੍ਹਾ ਆਉਂਦੀ ਆ, ਮੈਂ ਕਦੀ ਅੰਦਰ ਕਦੀ ਬਾਹਰ। ਜਿੰਨੀ ਦੇਰ ਇਹ ਆਵੇ ਮੈਂ ਸੌਂਦੀ ਨਹੀਂ ਹੈਗੀ, ਭਾਵੇਂ ਇੱਕ ਵਜੇ ਆਵੇ ਭਾਵੇਂ ਦੋ ਵਜੇ ਆਵੇ, ਉਨੀ ਦੇਰ ਮੈਂ ਉਦੋਂ ਹੀ ਇਹਦੇ ਆਏ ਤੇ ਰੋਟੀ ਬਣਾਉਣੀ ਆ। ਮੈਂ ਕਿਹਾ ਤੂੰ ਮੂੰਹ ਹੱਥ ਧੋ, ਜਦ ਤੂੰ ਮੂੰਹ ਹੱਥ ਧੋਣਾ ਦੋ ਫੁਲਕੇ ਪੱਕ ਜਾਣੇ ਆ।
ਸਾਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ ਭਾਜੀ ਨੂੰ ਦੇਖ ਕੇ ਕਿ ਇੰਨੀ ਮਿਹਨਤ ਕਰਦੇ ਨੇ ਨਾ ਇਹ।
ਹੁਣ ਕਿਤੇ ਇਹਦੇ ਪਾਪਾ ਹੁੰਦੇ ਦੇਖ ਕੇ ਇੰਨਾ ਖੁਸ਼ ਹੁੰਦੇ ਵੀ ਹਾਂ ਵੀ ਸਾਡਾ ਮੁੰਡਾ ਲੈ ਕੇ ਨਿਕਲਿਆ। ਹੁਣ ਇਹਦੇ ਸਾਹਮਣੇ ਤਾਂ ਮੈਂ ਕਹਿੰਦੀ ਵੀ ਮਨ ਤਾਂ ਹੁੰਦਾ ਹੀ ਹੈ, ਸਮਾਂ ਦੀ ਤਾਂ ਇਹਨੇ ਖੇਡਣਾ ਕਰਨਾ ਹੈ ਨਾ, ਸਮਾਂ ਦੀ ਹੁਣ ਕੰਮ ਕਰਨਾ ਪੈਂਦਾ। ਮੈਂ ਤਾਂ ਇਹਨੂੰ ਕਹਿੰਦੀ ਹੁੰਦੀ ਛੁੱਟੀ ਕਰ ਲੱਗੂਗਾ, ਨਹੀਂ ਮੰਮੀ ਮੈਂ ਜਾਣਾ ਵਾ।
ਤਾਂ ਵੀ ਦਵਾਈ ਲੈ ਕੇ ਫਿਰ ਵੀ ਭਾਜੀ ਨੇ ਕੰਮ ਤੇ ਜਾਣਾ ਕਿ ਨਹੀਂ, ਮੈਂ ਚੈਲੰਜ ਲਿੱਤਾ ਤਾਂ ਹੁਣ ਮੈਂ ਪੂਰਾ ਕਰਨਾ ਹੀ ਉਹਨੂੰ।
ਬਾਅਦ 'ਚ ਨਾ ਉਹ ਰੇਹੜੀ ਲਾਉਣ ਲੱਗ ਗਏ ਅੰਡਿਆਂ ਦੀ, ਤੇ ਫਿਰ ਚਲੋ ਇਹਨੂੰ ਲੈ ਜਾਂਦੇ ਸੀ ਨਾਲ, ਤੇ ਇਹਨੂੰ ਲੈ ਜਾਂਦੇ ਸੀ, ਕਹਿਣਾ ਕਾਕੇ ਤੂੰ ਚੱਲ ਆ ਮੇਰੇ ਨਾਲ ਕਰਾਈ, ਫਿਰ ਇਹਨੂੰ ਭੇਜ ਦੇਣਾ ਘਰੇ ਵੀ ਨਹੀਂ ਮੈਂ ਨਹੀਂ, ਮੈਨੂੰ ਆ ਕੇ ਕਹਿਣਾ ਵੀ ਮੈਂ ਮੈਂ ਨਹੀਂ ਕਾਕੇ ਤੋਂ ਕੰਮ ਕਰਾ ਸਕਦਾ। ਸਾਡਾ ਐਨ ਬਹੁਤ ਵਧੀਆ ਵਾ, ਹੁਣ ਇਹਨੂੰ ਸਾਰਾ ਵਧੀਆ ਕੀਤਾ ਹੋਇਆ, ਬਸ ਇਹੀ ਹੈ ਕਿ ਇਹਦੇ ਪਾਪਾ ਨਹੀਂ ਹੈਗੇ, ਉਹਨਾਂ ਦੀ ਕਮੀ ਤਾਂ ਕੋਈ ਵੀ ਨਹੀਂ ਪੂਰੀ ਕਰ ਸਕਦਾ। ਬਸ ਇਹਦੇ ਪਾਪਾ ਹੁੰਦੇ ਕਿੰਨਾ ਵਧੀਆ ਉਹਨਾਂ ਨੂੰ ਵੀ ਹੁੰਦਾ। ਤੇ ਇਹ ਹੈਗਾ ਸੀ ਨਿੱਕ ਸੱਤ ਕੁ ਸਾਲ ਦਾ ਸੀ, ਉਹਨਾਂ ਚੌ ਚੌਦਾਂ ਸਾਲ ਦਾ ਸੀ ਕਾਕੇ ਜਦੋਂ ਪਾਪਾ ਹੋਏ। ਇਹਦੇ ਇਹ ਸੈਂਡਲ ਇਹਦੇ ਪਾਪਾ ਨੇ ਲਿਆਂਦੇ ਵੀ ਪਾ ਲੈਂਦਾ ਸੀਗਾ, ਤੇ ਕਹਿੰਦੇ ਹੁੰਦੇ ਸੀ ਇਹਦੇ ਪਾਪਾ ਕਹਿੰਦੇ ਜੇ ਵੱਡਾ ਹੋਊ ਨਾ ਸਾਹਿਲ ਅਸੀਂ ਇੱਕ ਦੂਜੇ ਦੇ ਕੱਪੜੇ ਪਾਇਆ ਕਰਾਂਗੇ। ਤੇ ਫਿਰਦੀ ਰਹਿੰਦੀ ਹਾਂ, ਮੋਟਰਸਾਈਕਲ ਕਿਸੇ ਦਾ ਖੜਕਾ ਮੈਂ ਭੱਜ ਕੇ ਜਾਂਦੀ ਹਾਂ, ਕਈ ਵਾਰ ਤਾਂ ਮੈਨੂੰ ਚੱਪਲ ਵੀ ਨਹੀਂ ਲੱਭਦੀ ਵੀ ਕਿਤੇ ਹੈ ਕਾਕੇ ਨੇ ਦਰਵਾਜ਼ਾ ਖੋਲ੍ਹਣਾ ਜਾ ਕੇ।
ਦੱਸਣੀ ਚਾਹੋਗੇ ਕਹਾਣੀ ਤੁਹਾਨੂੰ ਯਾਦ ਰਹਿੰਦੀ ਹੈ ਜਿਹੜੀ, ਹਾਂ ਇਹ ਹੋਇਆ ਸੀ ਮੇਰੇ ਨਾਲ?
ਕੀ ਮਤਲਬ ਅੱਗੇ ਤੁਹਾਨੂੰ ਪਤਾ ਰਾਤ ਨੂੰ ਤਾਂ ਕੋਈ ਦਿਖਦਾ ਹੀ ਨਹੀਂ ਹੁੰਦਾ ਨਾ, ਤੇ ਉਦੋਂ ਅਸੀਂ ਜਾ ਰਹੇ ਸੀਗੇ, ਰਾਤ ਦਾ ਇੱਕ ਵੱਜਿਆ ਸੀਗਾ, ਜਾਂਦੇ ਜਾਂਦੇ ਅੱਗੇ ਸਾਂਢ ਆ ਗਿਆ, ਅੱਗੇ ਸਾਂਢ ਆ ਗਿਆ, ਇੱਦਾਂ ਹੀ ਲੱਗੇ ਭੂਤ ਆ ਗਿਆ ਅੱਗੇ। ਮਤਲਬ ਰਾਤ ਦੇ ਇੱਕ ਵਜੇ ਤੁਸੀਂ ਆਪੇ ਹਿਸਾਬ ਲਾ ਲਓ ਕਿ ਧੁੰਦ ਦੇ ਵਿੱਚ ਜੇ ਆਪਾਂ ਜਾਂਦੇ ਹਾਂ ਅੱਗੇ ਇੱਕਦਮ ਕੁਛ ਇੱਕਦਮ ਹੀ ਆ ਜਾਏ ਨਾ, ਬੰਦਾ ਡਰ ਜਾਂਦਾ,
ਕਈ ਵਾਰ ਆਰਡਰ ਵੀ ਜਿਵੇਂ ਤੁਸੀਂ ਕਿਹਾ ਧੁੰਦ ਹੈਗੀ ਹੈ ਜਾਂ ਜੋ ਵੀ ਹੈ, ਕਦੀ ਲੇਟ ਹੋ ਗਿਆ ਆਰਡਰ।
ਮੂਡ ਹੀ ਖਰਾਬ ਹੁੰਦਾ ਵਾ, ਕਿਉਂਕਿ ਜਿੱਦਾਂ ਹੁਣ ਕ ਕੋਈ ਚੀਜ਼ ਹੋ ਜਾਂਦੀ ਹੈ ਨਾ, ਆਪਾਂ ਉਹੀ ਸੋਚੀ ਜਾਵਾਂਗੇ, ਫਿਰ ਅੱਗੇ ਕੰਮ 'ਚ ਵੀ ਨਹੀਂ ਧਿਆਨ ਲੱਗਦਾ। ਇੱਦਾਂ ਹੀ ਫਿਰ ਜਦੋਂ ਮੈਂ ਕਸਟਮਰ ਵੱਲ ਗਿਆ, ਲੋਕੇਸ਼ਨ 'ਤੇ ਮੈਂ ਖੜ੍ਹ ਗਿਆ ਉੱਥੇ। ਜਦੋਂ ਮੈਂ ਉੱਥੇ ਪਹੁੰਚ ਕੇ ਫੋਨ ਕੀਤਾ, ਕਹਿੰਦਾ ਬਾਈ ਵੀਰੇ ਇੱਥੇ ਨਹੀਂ ਹੈਗੀ ਲੋਕੇਸ਼ਨ, ਅੱਗੇ ਆਓ। ਚਲੋ ਮੈਂ ਚਲਾ ਤਾਂ ਗਿਆ, ਪਰ ਮੈਂ ਉਹਨੂੰ ਇੱਦਾਂ ਕਿਹਾ ਕਿ ਵੀਰੇ ਸਾਨੂੰ ਲੋਕੇਸ਼ਨ ਦੇ ਹਿਸਾਬ ਨਾਲ ਹੀ ਪੈਸੇ ਮਿਲਦੇ, ਤੁਸੀਂ ਲੋਕੇਸ਼ਨ ਹੈ ਨਾ ਚੈੱਕ ਕਰਕੇ ਪਾਇਆ ਕਰੋ। ਬਾਕੀ ਤਾਂ ਕਈ ਇੱਦਾਂ ਦੇ ਨੇ ਸਾਡੇ ਤੋਂ ਹੀ ਮੰਗਦੇ ਨੇ ਹੈ ਨਾ, ਉਹਨਾਂ ਨੂੰ ਇਹ ਨਹੀਂ ਪਤਾ ਘਰ ਦਾ ਕੰਮ ਚੱਲ ਰਿਹਾ ਵਾ, ਕਿ ਇਹਨਾਂ ਨੂੰ ਤਾਂ ਆਪ ਨੂੰ ਲੋੜ ਆ ਹੈ ਨਾ।
ਕਈ ਮੁੰਡੇ ਇੱਦਾਂ ਦੇ ਮਤਲਬ ਟੱਕਰੇ। ਇੱਕ ਮੁੰਡਾ ਮੈਨੂੰ ਕਹਿੰਦਾ ਕਿ ਵੀਰੇ ਮੈਂ ਕੰਮ ਕਰਦਾ ਸੀਗਾ, ਲੇਕਿਨ ਮੈਂ ਕੰਮ ਛੱਡਤਾ ਸੀਗਾ, ਪਰ ਜਦੋਂ ਤੁਹਾਡੀ ਵੀਡੀਓ ਦੇਖੀ ਆ ਫਿਰ ਮੈਨੂੰ ਅੰਦਰੋਂ ਅੰਦਰੋਂ ਨਾ ਫੀਲਿੰਗ ਆਈ ਕਿ ਆਹ ਬਾਈ ਕਰ ਸਕਦਾ, ਮੈਂ ਕਿਉਂ ਨਹੀਂ ਕਰ ਸਕਦਾ। ਕਹਿੰਦਾ ਮੈਂ ਫੇਰ ਆਉਣ ਲੱਗਾ। ਫਿਰ ਕੀ ਹੋ ਗਿਆ ਜੇ ਹੌਸਲਾ ਟੁੱਟ ਗਿਆ, ਮਹਿਰਾ ਵਲੋਗਸ ਦੀ ਵੀਡੀਓ ਦਿਖਾ ਦਿਓ, ਮੋਟੀਵੇਸ਼ਨ ਆ ਜਾਊਗੀ ਤੁਹਾਨੂੰ।
ਹੂੰ।
ਇੱਕ ਤਾਂ ਬੰਦੇ ਨੇ ਬਾਹਰੋਂ ਵੀ ਮੈਸੇਜ ਕਰਤਾ ਅਤੇ ਉਹ ਕਹਿੰਦਾ ਕਿ ਹੁਣ ਅਸੀਂ ਚਲੋ ਮਿਹਨਤ ਥੋੜ੍ਹੀ ਘੱਟ ਕਰ ਰਹੇ ਹਾਂ ਅੱਗੇ ਨਾਲੋਂ, ਪਰ ਕਹਿੰਦਾ ਤੇਰੀ ਵੀਡੀਓ ਦੇਖ ਕੇ ਹੁਣ ਅੰਦਰੋਂ ਫਿਰ ਜਨੂੰਨ ਪੈਦਾ ਹੋ ਰਿਹਾ ਕਿ ਮਿਹਨਤ ਹੁਣ ਦੁਬਾਰਾ ਫਿਰ ਸਟਾਰਟ ਕਰਨੀ, ਕਿ ਇਹ ਬੰਦਾ ਇੰਡੀਆ ਵਿੱਚ ਇੰਨੀ ਮਿਹਨਤ ਕਰ ਰਿਹਾ ਵਾ ਅਤੇ ਅਸੀਂ ਬਾਹਰ ਆ ਕੇ ਵੀ ਤਾਂ ਕਰੀਏ ਫਿਰ।
ਤੁਸੀਂ ਜਦੋਂ ਵੀਡੀਓਜ਼ ਬਣਾਉਂਦੇ ਹੋ ਤਾਂ ਤੁਹਾਨੂੰ ਪਤਾ ਵੀ ਨਹੀਂ ਹੁੰਦਾ ਵੀ ਕਿਹੜਾ ਬੰਦਾ ਕਿੱਥੇ ਬੈਠ ਕੇ ਤੁਹਾਡੀ ਵੀਡੀਓ ਦੇਖ ਰਿਹਾ, ਕੱਲ੍ਹ ਨੂੰ ਕੁਝ ਚੰਗਾ ਕਰ ਰਿਹਾ ਉਹ। ਕਿੰਨੀ ਜ਼ਿਆਦਾ ਮਤਲਬ ਤੁਹਾਨੂੰ ਦੁਆਵਾਂ ਦਿੰਦੇ ਹੋਣੇ ਲੋਕ।
ਬਿਲਕੁਲ, ਮੇਰੀ ਵੀਡੀਓ ਤਾਂ ਪਹਿਲਾਂ ਮੈਨੂੰ ਲੱਗਦਾ ਨਹੀਂ ਸੀਗਾ ਇੰਨੀ ਚੱਲੂਗੀ, ਅਤੇ ਪਹਿਲਾਂ ਜਿਹੜੇ ਮੇਰੇ ਨਾਲ ਦੇ Swiggy ਵਾਲੇ ਮੁੰਡੇ ਵੀ ਨੇ, ਮੈਂ ਉੱਥੇ ਜਾ ਕੇ ਉਹੀ ਖੜ੍ਹ ਕੇ ਲੱਗ ਜਾਣਾ ਬਣਾਉਣ ਵੀਡੀਓ।
ਹੂੰ।
ਮੈਂ ਨਾ ਵੀਡੀਓ ਬਣਾਉਣੀ ਹੋਏ ਹੈ ਨਾ, ਉਹ ਕਹਿੰਦੇ ਆਇਆ ਵੱਡਾ ਵੀਡੀਓ ਵਾਲਾ। ਵੀਡੀਓ ਐਡਿਟ ਵੀ ਕਰਨ 'ਚ ਘੰਟਾ ਡੇਢ ਘੰਟਾ ਲੱਗ ਜਾਂਦਾ ਵਾ, ਅਤੇ ਰਾਤੀ ਗਿਆਰਾਂ ਵਜੇ ਆ ਕੇ ਰੋਟੀ ਵਗੈਰਾ ਖਾਂਦਾ ਜਿੱਦਾਂ, ਵੀਡੀਓ ਫਿਰ ਇੱਕ ਡੇਢ ਵਜੇ ਬਣਾਉਣੀ ਸ਼ੁਰੂ ਕਰ ਦਿੰਦਾ, ਦੋ ਵੱਜ ਜਾਂਦੇ ਹੈ ਨਾ, ਕਈ ਵਾਰੀ ਸਾਢੇ ਬਾਰਾਂ, ਜਿ ਜਿੰਨਾ ਵੀ ਜਦੋਂ ਵੀ ਟਾਈਮ ਲੱਗਦਾ ਘੰਟਾ ਡੇਢ ਘੰਟਾ ਲੱਗ ਜਾਂਦਾ।
ਹੂੰ।
ਐਡਿਟ ਵੀ ਮੈਂ ਹੀ ਕਰਦਾ ਵਾਂ। ਹੁਣ ਜੇ ਮੈਂ ਉਹੀ ਮੁੰਡਿਆਂ ਦੀ ਵੀਡੀਓ ਕਹੂੰਗਾ, ਮੈਂ ਨਾ ਇੱਕ ਮਿੰਟ ਖੜ੍ਹੋ ਵੀਡੀਓ ਬਣਾਉਣੀ ਆ, ਦੋ ਮਿੰਟ ਕਹਿੰਦਾ ਰੁਕ ਕੇ ਮੈਂ ਮੂੰਹ ਧੋ ਕੇ ਆਇਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਅੰਚਲ ਜੱਗੀ। ਅੱਜ ਅਜਿਹੇ ਸ਼ਖਸ ਦੇ ਨਾਲ ਮਿਲਵਾਵਾਂਗੇ ਜਿਹੜਾ ਇੱਕ ਐਗਜ਼ਾਮਪਲ ਬਣਿਆ, ਨੌਜਵਾਨਾਂ ਦੇ ਲਈ ਐਗਜ਼ਾਮਪਲ ਬਣਿਆ ਹੈ। ਤਾਂ ਜਿਵੇਂ ਲੋਕ ਕਹਿੰਦੇ ਨੇ ਕਿ ਸੁਪਨੇ ਸਾਡੇ ਪੂਰੇ ਨਹੀਂ ਹੋ ਰਹੇ, ਸਾਡੇ ਕੋਲ ਇਹ ਨਹੀਂ ਹੈ, ਸਾਡੇ ਕੋਲ ਉਹ ਨਹੀਂ ਹੈ। ਜੇ ਜੌਬ ਕਰਨ ਜਾਂਦੇ ਨੇ ਤਾਂ ਉੱਥੇ ਸ਼ਿਕਾਇਤਾਂ ਇੰਨੀਆਂ ਹੁੰਦੀਆਂ ਨੇ ਲੋਕਾਂ ਦੀਆਂ ਕਿ ਇੰਨੇ ਪੈਸੇ ਚਾਹੀਦੇ ਨੇ ਤਾਂ ਹੀ ਜੌਬ ਕਰਾਂਗੇ, ਪਰ Swiggy ਦੇ ਵਿੱਚ ਕੰਮ ਕਰਕੇ ਵੀ ਆਪਣੇ ਸੁਪਨੇ ਪੂਰੇ ਕੀਤੇ ਜਾ ਸਕਦੇ ਨੇ, ਇੱਕ ਨਵਾਂ ਘਰ ਬਣਾਇਆ ਜਾ ਸਕਦਾ ਹੈ, ਹਰ ਇੱਕ ਸੁਪਨਾ, ਆਪਣੀ ਮਾਂ ਦਾ ਸੁਪਨਾ ਪੂਰਾ ਕੀਤਾ ਜਾ ਸਕਦਾ ਹੈ, ਇੱਕ ਪਰਿਵਾਰ ਦੁਬਾਰਾ ਤੋਂ ਜਿਹੜਾ ਹੈ ਉਮੀਦ ਖਤਮ ਹੋ ਜਾਂਦੀ ਹੈ, ਦੁਬਾਰਾ ਤੋਂ ਉਮੀਦ ਜਗਾਈ ਜਾ ਸਕਦੀ ਹੈ। ਤਾਂ ਜ਼ਿਆਦਾ ਗੱਲਾਂ ਬਾਤਾਂ ਨਾ ਕਰਦੇ ਹੋਏ ਆਪਾਂ ਸਿੱਧਾ ਤੁਹਾਨੂੰ ਉਹਨਾਂ ਦੇ ਨਾਲ ਹੀ ਮਿਲਵਾਵਾਂਗੇ। ਤਾਂ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ,
ਤਾਂ ਆਪਣਾ ਨਾਮ ਦੱਸੋ, ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸੋ।
ਮੇਰਾ ਨਾਮ ਸਾਹਿਲ ਹੈ ਜੀ ਅਤੇ ਮੈਂ ਲੁਧਿਆਣੇ ਲੋਕਲ ਹੀ ਰਹਿੰਦਾ ਜੀ ਅਤੇ ਮੈਂ Swiggy ਦੇ ਵਿੱਚ ਕੰਮ ਕਰਦਾ ਵਾਂ।
ਹੂੰ। ਹੂੰ।
Swiggy ਦੇ ਵਿੱਚ ਜੀ ਕੰਮ ਮੈਂ ਚਾਰ ਸਾਲ ਹੋ ਗਏ ਲੱਗੇ ਨੂੰ। ਮੈਂ ਪਹਿਲਾਂ ਸਟੱਡੀ ਕਰਦਾ ਸੀਗਾ ਅਤੇ ਸਟੱਡੀ ਮੈਂ ਛੱਡਤੀ ਸੀਗੀ, ਅਤੇ ਕਿਉਂਕਿ ਮੈਂ ਸਟੱਡੀ ਦੇ ਵਿੱਚ ਠੀਕ ਠਾਕ ਹਾਂ ਅਤੇ ਮੇਰਾ ਦਿਲ ਨਹੀਂ ਸੀਗਾ ਅੱਗੇ ਪੜ੍ਹਨ ਦਾ, ਕਿਉਂਕਿ ਮੈਂ ਪੜ੍ਹ ਕੇ ਵੀ ਨੋਰਮਲੀ ਜੋ ਵੀ ਹੁਣ ਜਿੱਦਾਂ ਉਹਨਾਂ ਸੀਗਾ ਉੱਦਾਂ ਹੀ, ਮਤਲਬ ਉੱਦਾਂ ਹੀ ਰਹਿਣਾ ਸੀਗਾ ਜੀ।
ਹੂੰ।
ਅਤੇ ਫਿਰ ਮੈਂ ਸੋਚਿਆ ਸੀਗਾ ਸਲੂਨ ਦਾ ਕੰਮ ਸਿੱਖਣਾ ਵਾ, ਅਤੇ Swiggy ਦੇ ਵਿੱਚ ਇੱਦਾਂ ਸੀਗਾ ਕਿ ਆਪਾਂ ਪਾਰਟ ਟਾਈਮ ਵੀ ਕੰਮ ਕਰ ਸਕਦੇ ਹਾਂ, ਅਤੇ ਮੈਂ ਪਾਰਟ ਟਾਈਮ ਦੇ ਚੱਕ ਫਿਰ ਮੈਂ ਪਾਰਟ ਟਾਈਮ ਮਤਲਬ Swiggy ਦੇ ਵਿੱਚ ਲੱਗ ਗਿਆ ਸੀਗਾ ਅਤੇ ਫਿਰ ਮੈਂ ਸਲੂਨ 'ਤੇ ਵੀ ਲੱਗ ਗਿਆ ਸੀਗਾ ਨਾਲ।
ਅਤੇ ਪਰ ਲੋਕਡਾਊਨ ਲੱਗ ਗਿਆ ਸੀਗਾ, ਉਹਦੇ ਕਰਕੇ ਫਿਰ ਮੈਨੂੰ ਸ ਉਹ ਸਲੂਨ ਛੱਡਣਾ ਪੈ ਗਿਆ ਸੀਗਾ, ਕਿਉਂਕਿ ਉਹ ਕਹਿ ਉਦੋਂ ਦੁਕਾਨਾਂ ਖੁੱਲ੍ਹਦੀ ਨਹੀਂ ਹੁੰਦੀਆਂ ਸੀਗੀਆਂ। ਅਤੇ ਫਿਰ Swiggy ਦੇ ਵਿੱਚ ਆਪਾਂ ਮਤਲਬ ਜਾ ਸਕਦੇ ਹੁੰਦੇ ਸੀਗੇ, ਉਦੋਂ ਡਿਲੀਵਰੀ ਚੱਲਦੀ ਹੁੰਦੀ ਸੀਗੀ। ਅਤੇ ਫਿਰ ਮੈਂ ਇਹ ਕਰਨ ਲੱਗ ਗਿਆ ਸੀਗਾ। ਅਤੇ ਉਹਦੇ ਬਾਅਦ ਜਦੋਂ ਲੋਕਡਾਊਨ ਠੀਕ ਹੋਇਆ, ਫਿਰ ਮੈਂ ਮਤਲਬ ਸਲੂਨ 'ਤੇ ਦੁਬਾਰਾ ਜਾਣ ਲੱਗ ਗਿਆ ਸੀਗਾ। ਅਤੇ ਜਦੋਂ ਮੈਂ ਸਲੂਨ 'ਤੇ ਜਾ ਦੁਬਾਰਾ ਜਾਣ ਲੱਗਿਆ ਤਾਂ ਸਾਨੂੰ ਮਤਲਬ ਜਗ੍ਹਾ ਦਾ ਸੀਗਾ ਕਿ ਅਸੀਂ ਜਗ੍ਹਾ ਦੁਬਾਰਾ ਬਣਾਈਏ, ਹੈ ਨਾ। ਅਤੇ ਸਲੂਨ ਦੇ ਉੱਤੇ ਮਤਲਬ ਆਪਣੇ ਕੋਲ ਕੋਈ ਇਨਕਮ ਨਹੀਂ ਹੁੰਦੀ ਸੀਗੀ, ਅਤੇ ਇਨਕਮ ਇੱਧਰ ਹੁੰਦੀ ਸੀਗੀ ਅਤੇ ਪਾਰਟ ਟਾਈਮ ਦੇ ਵਿੱਚ ਇੰਨੀ ਇਨਕਮ ਨਹੀਂ ਹੁੰਦੀ ਸੀਗੀ। ਅਤੇ ਜਿਹਦੇ ਕਰਕੇ ਫਿਰ ਕਿਉਂਕਿ ਥੋੜ੍ਹੇ ਪੈਸੇ ਫੜੇ ਵੀ ਹੋਏ ਸੀਗੇ ਅਸੀਂ ਕਿਸੇ ਤੋਂ, ਅਤੇ ਉਹ ਪੈਸੇ ਵੀ ਉਤਾਰਨੇ ਸੀਗੇ, ਅਤੇ ਉਹਦੇ ਕਰਕੇ ਫਿਰ ਫੁੱਲ ਟਾਈਮ ਫਿਰ ਮੈਨੂੰ ਆਹ ਕੰਮ ਕਰਨਾ ਪੈ ਗਿਆ।
ਹੂੰ। ਤਾਂ ਤੁਹਾਡੇ ਪਾਪਾ ਜਿਹੜੇ ਆ ਤੁਹਾਨੂੰ ਕਦੋਂ ਅਲਵਿਦਾ ਕਹਿ ਗਏ ਸੀ ਇਸ ਦੁਨੀਆ ਤੋਂ ਆਖਰੀ, ਕਿਹੜੇ ਸਾਲ ਦੇ ਵਿੱਚ, ਮਤਲਬ ਕਿੰਨੇ ਸਾਲ ਦੇ ਸੀ ਤੁਸੀਂ?
ਦੋ ਹਜ਼ਾਰ ਦਸ ਦੀ ਗੱਲ ਹੈ ਜੀ, ਉਦੋਂ ਮੈਂ ਤੇਰ੍ਹਾਂ ਕੁ ਸਾਲ ਦਾ ਸੀਗਾ।
ਹੂੰ। ਅੱਛਾ।
ਹਾਂਜੀ, ਉਦੋਂ ਮੈਂ ਸੱਤਵੀਂ ਕਲਾਸ 'ਚ ਪੜ੍ਹਦਾ ਸੀ ਅਤੇ ਉਦੋਂ ਮਤਲਬ ਅਲਵਿਦਾ ਕਹਿ ਗਏ ਸੀਗੇ ਆਪਾਂ ਨੂੰ।
ਤਾਂ ਸਰ ਜਦੋਂ ਤੇਰਾਂ ਸਾਲ ਦੇ ਸੀਗੇ ਇੱਕਦਮ, ਉਦੋਂ ਤਾਂ ਚਲੋ ਸਭ ਕੁਝ ਸੰਭਾਲਿਆ ਹੋਇਆ ਸੀ ਉਹਨਾਂ ਨੇ, ਹਨਾ, ਤਾਂ ਇੱਕਦਮ ਜਦੋਂ ਚਲੇ ਗਏ ਤਾਂ ਉਦੋਂ ਕੀ ਮਹਿਸੂਸ ਹੋਇਆ?
ਹਾਂਜੀ।
ਇੱਕ ਸਾਰਾ ਇੱਕ ਤਰੀਕੇ ਨਾਲ ਟੁੱਟ ਜਾਂਦਾ ਬੰਦਾ, ਕਿੰਨਾ ਮਨ ਵਿੱਚ ਆਉਂਦਾ ਕਿ ਹੁਣ ਕੀ ਕਰੀਏ, ਇੱਕ ਸਵਾਲ ਆਏ ਹੋਣੇ ਮਨ ਦੇ ਵਿੱਚ, ਟੁੱਟ ਚੁੱਕੇ ਹੋਗੇ ਤੁਸੀਂ, ਤਾਂ ਉਹ ਟਾਈਮ ਯਾਦ ਕਰਦੇ ਹੋ ਤਾਂ ਕੀ ਮਨ ਚ ਆਉਂਦਾ, ਕੁਝ ਦੱਸਣਾ ਚਾਹੋਗੇ ਉਹਦੇ ਬਾਰੇ?
ਹਾਂਜੀ। ਉਹ ਟਾਈਮ ਤਾਂ ਦੇਖੋ ਮੈਂ ਛੋਟਾ ਹੀ ਸੀਗਾ, ਇੰਨੀ ਮੈਨੂੰ ਸਮਝ ਨਹੀਂ ਸੀਗੀ, ਅਤੇ ਮੇਰੀ ਮੰਮੀ ਨੇ ਹੀ ਫਿਰ ਸਾਰਾ ਸੰਭਾਲਿਆ ਘਰ।
ਹੂੰ। ਹੂੰ।
ਅਤੇ ਮੇਰੇ ਨਾਨੂ ਸੀਗੇ, ਨਾਨੂ ਉਹਨਾਂ ਨੇ ਸਾਡੀ ਹੈਲਪ ਕੀਤੀ ਕਾਫੀ, ਉਹਨਾਂ ਨੇ ਮਤਲਬ ਸਾਡਾ ਮਤਲਬ ਚਲਾਇਆ ਘਰ ਦਾ ਖਰ ਖਰਚਾ।
ਹੂੰ। ਹੂੰ।
ਹਾਂਜੀ।
ਤਾਂ ਤੁਹਾਡੀ ਅੱਖਾਂ 'ਚ ਪਾਣੀ ਆ ਗਿਆ।
ਉਹ ਮੰਮੀ ਨੂੰ ਦੇਖ ਕੇ ਆ ਗਿਆ।
ਅੱਛਾ, ਤਾਂ ਆਂਟੀ ਜੀ ਸਤਿ ਸ਼੍ਰੀ ਅਕਾਲ। ਤਾਂ ਕੋਈ ਗੱਲ ਨਹੀਂ, ਰੋ ਨਾ, ਹੁਣ ਤੁਹਾਡਾ ਮੁੰਡਾ ਬਹੁਤ ਅੱਗੇ ਚਲਾ ਗਿਆ, ਬਹੁਤ ਦੁਨੀਆ ਜਾਣਦੀ ਹੈ। ਉਹ ਮੁੰਡਾ ਜਿਹੜਾ ਉਹਨੇ ਆਪਣਾ ਘਰ ਹੁਣ ਸੰਭਾਲ ਲਿਆ ਪੂਰਾ।
ਹਾਂਜੀ।
ਤਾਂ ਆਂਟੀ ਜੀ ਉਹ ਜਿਹੜਾ ਜਿਹੜਾ ਟਾਈਮ ਸੀਗਾ ਜਦੋਂ ਤੁਹਾਡੇ ਹਸਬੈਂਡ ਗਏ ਇਸ ਦੁਨੀਆ ਤੋਂ, ਤਾਂ ਕੀ ਤੁਹਾਨੂੰ ਉਮੀਦ ਸੀ ਕਿ ਟੁੱਟ ਗਈ ਹੋਣੀ ਉਦੋਂ? ਤੁਹਾਨੂੰ ਤੁਹਾਨੂੰ ਪਤਾ ਥੋੜ੍ਹੀ ਨਾ ਸੀ ਕਿ ਤੁ- ਤੁਹਾਡਾ ਮੁੰਡਾ ਸੰਭਾਲੂਗਾ ਘਰ, ਕੀ ਸੋਚਦੇ ਸੀ ਉਦੋਂ?
ਹਾਂਜੀ, ਉਦੋਂ ਤਾਂ ਨਿੱਕਾ ਹੀ ਸੀਗਾ। ਫਿਰ ਅਸੀਂ ਮੈਂ ਤਾਂ ਇਹਨੂੰ ਕਹਿੰਦੀ ਸੀ ਚੱਲ ਤੂੰ ਪੜ੍ਹ ਲੈ ਬੇਟਾ, ਹਨਾ। ਤੇ ਮੇਰੇ ਪਾਪਾ ਹੈਗੇ ਸੀਗੇ ਵੀ ਉਹ ਸਾਡੀ ਮਦਦ ਕਰ ਦਿੰਦੇ ਸੀ ਉਦੋਂ ਤਾਂ। ਫਿਰ ਮੈਂ ਚਲੋ ਥੋੜ੍ਹਾ ਬਾਹਲਾ ਕੰਮ ਕਰਦੀ ਸੀ, ਪਰ ਨਾ ਅਸੀਂ ਪੇਕੇ ਘਰ ਕੰਮ ਕੀਤਾ ਸੀ, ਨਾ ਕਦੇ ਸਹੁਰੇ।
ਹੂੰ।
ਇੱਥੇ ਵੀ ਸਾਡੀ ਫੈਕਟਰੀ ਸੀਗੀ ਵੱਡੀ ਹੈਂਡਲ ਬਾਲਸ ਦੀ, ਅਤੇ ਪਾਪਾ ਵੀ ਮੇਰੇ ਪਿੰਡ ਸਰਕਾਰੀ ਨੌਕਰੀ ਕਰਦੇ ਸੀ ਕਿ ਸਾਨੂੰ ਉਹ ਮਦਦ ਕਰਦੇ ਸੀਗੇ।
ਹੂੰ। ਹੂੰ। ਠੀਕ ਹੈ। ਹਾਂ।
ਚਲੋ ਉਹਨਾਂ ਨੇ ਕਿਹਾ ਵੀ ਮੇਰੇ ਪਾਪਾ ਨੇ ਵੀ ਮੁੰਡੇ ਨੂੰ ਪੜ੍ਹਾ ਲਿਖਾ, ਤੂੰ ਕੰਮ ਨਹੀਂ ਇਹ ਤੋਂ ਵੀ ਕਰਾਉਣਾ। ਜਦੋਂ ਡੈੱਥ ਹੋਣੀ ਸੀਗੀ ਉਦੋਂ ਥੋੜ੍ਹੀ ਦੇਰ ਪਹਿਲਾਂ ਹੀ ਮੈਨੂੰ ਕਿਹਾ, ਕਹਿੰਦਾ ਮਹੀਨਾ ਇਹ ਤੋਂ ਪਹਿਲਾਂ, ਉਹ ਮਹੀਨਾ ਕੁ ਹੋਇਆ ਸੀ ਮਰਨ ਤੋਂ ਪਹਿਲਾਂ, ਕਹਿੰਦੇ ਸੀ ਵੀ ਬੇਟੇ ਨੂੰ ਕੰਮ 'ਤੇ ਲਾ ਦੇ, ਜਿਵੇਂ ਉਹਨਾਂ ਨੂੰ ਪਤਾ ਹੁੰਦਾ ਹੈ ਨਾ। ਅਤੇ ਫਿਰ ਚਲੋ ਇਹ ਲੱਗ ਗਿਆ ਸੀ ਕੰਮ 'ਤੇ ਥੋੜ੍ਹਾ ਬਾਹਲਾ ਕਰਨ।
ਹੂੰ।
ਮੈਂ ਤਾਂ ਕਿਹਾ ਸੀ ਵੀ ਚੱਲ ਅੱਗੇ ਤੂੰ ਪੜ੍ਹ ਲਾ, ਹੈ ਨਾ। ਇਹ ਕਹਿੰਦਾ ਮੰਮੀ ਨਹੀਂ, ਹੁਣ ਮੈਂ ਕੰਮ ਹੀ ਕਰ ਲੂੰਗਾ।
ਹਾਂਜੀ।
ਤਾਂ ਜਦੋਂ ਘਰ ਸੰਭਾਲਣ ਦਾ ਟਾਈਮ ਆਇਆ ਵੀ ਤੁ- ਬੱਚੇ, ਅੱਜ ਕੱਲ੍ਹ ਆਪਾਂ ਮਾਵਾਂ ਜਿਹੜੀਆਂ ਬੱਚਿਆਂ ਨੂੰ ਸੰਭਾਲਦੀਆਂ ਨੇ, ਪਰ ਹੁਣ ਬੱਚਾ ਤੁਹਾਨੂੰ ਸੰਭਾਲ ਰਿਹਾ।
ਹਾਂਜੀ, ਨਹੀਂ, ਮੁੰਡਾ ਮੇਰਾ ਲਾਇਕ ਆ ਵੀ ਹਰ ਇੱਕ ਗੱਲ ਮੰਨਦਾ, ਕੋਈ ਇੱਦਾਂ ਨਹੀਂ, ਕੰਮ ਵੀ ਵਧੀਆ ਕਰਦਾ ਹੁੰਦਾ।
ਹੂੰ
ਕਹਿੰਦਾ ਮੰਮੀ ਤੁਸੀਂ ਭਾਵੇਂ ਨਾ ਵੀ ਕਰੋ ਹੈ ਨਾ, ਵੀ ਆਪਣਾ ਘਰੇ ਰਹੋ, ਬਹੁਤ ਕੰਮ ਕੀਤਾ ਤੁਸੀਂ, ਐਵੇਂ ਕਿ ਮੁੰਡਾ ਵੀ ਮੇਰਾ ਲਾਇਕ ਆ।
ਮੰਮੀ ਵੀ ਕਈ ਵਾਰ ਛੋਟੇ ਹੁੰਦੇ ਜਿੱਦਾਂ ਬੰਦੇ ਨੂੰ ਦਸ ਰੁਪਏ ਦੇ ਤੇ, ਉਦੋਂ ਤੋਂ ਹੀ ਸ਼ੁਰੂ ਤੋਂ ਹੀ ਸ਼ੌਂਕ ਆਇਆ ਸੇਵਿੰਗ ਕਰਨ ਦਾ।
ਹੂੰ ਅੱਛਾ, ਛੋਟੇ ਹੁੰਦੇ ਤੋਂ ਸੇਵ ਕਰ ਰਹੇ ਹੋ ਤੁਸੀਂ?
ਹਾਂਜੀ, ਸ਼ੁਰੂ ਤੋਂ ਹੀ ਮਤਲਬ ਹੁੰਦਾ ਨਾ ਕਿ ਆਪਾਂ ਆਹ ਚੀਜ਼ ਲੈਣੀ ਹੈ, ਜਿੱਦਾਂ ਛੋਟੇ ਹੁੰਦੇ ਬੱਚੇ ਨੇ ਗਿਫਟ ਖਰੀਦ ਮਤਲਬ ਕਾਰ ਖਰੀਦਣੀ ਸੀਗੀ, ਇੱਦਾਂ ਹੀ ਪੈਸੇ ਜੋੜ ਜੋੜ ਕੇ ਮੈਂ ਕਾਰ ਖਰੀਦ ਲਈ ਛੋਟੇ ਹੁੰਦੇ ਹੈ ਨਾ।
ਹੂੰ
ਅਤੇ ਇੱਦਾਂ ਹੀ ਫਿਰ ਸੀਗਾ ਕਿ ਮੈਂ ਫੋਨ ਖਰੀਦਾਂ, ਫੋਨ ਤਾਂ ਖਰੀਦਿਆ ਨਹੀਂ ਗਾ ਪੈਸੇ ਜੋੜ ਕੇ, ਅਤੇ ਫਿਰ ਮੈਂ ਮੋਟਰਸਾਈਕਲ ਖਰੀਦ ਲਿਆ। ਅਤੇ ਜੋ ਮੋਟਰਸਾਈਕਲ ਖਰੀਦਿਆ ਤਾਂ ਫਿਰ ਹੌਲੀ ਹੌਲੀ ਫਿਰ ਮੈਂ ਮੋਟਰਸਾਈਕਲ ਆ ਗਿਆ ਅਤੇ ਫਿਰ ਆਪਾਂ ਕੰਮ 'ਤੇ ਵੀ ਲੱਗ ਸਕਦੇ ਹਾਂ ਹੈ ਨਾ।
ਹੂੰ
ਅਤੇ ਮੋ ਕਿਉਂਕਿ ਜਿਹੜੀ ਆ ਮਾਰਕੀਟਿੰਗ ਦੀ ਜੋਬ ਹੁੰਦੀ, ਮੋਟਰਸਾਈਕਲ ਜ਼ਰੂਰੀ ਆ ਉਹਦੇ ਲਈ। ਅਤੇ ਮੋਟਰਸਾਈਕਲ ਲਿੱਤਾ ਅਤੇ ਫਿਰ ਆਪਾਂ ਕੰਮ ਕੀਤਾ ਅਤੇ ਫਿਰ ਮੈਨੂੰ ਹੋਇਆ ਕਿ ਮੈਂ ਪੈਸੇ ਕ ਜੋੜਾਂ ਹੈ ਨਾ, ਫੋਨ ਖਰੀਦਾਂ। ਫੋਨ ਵੀ ਖਰੀਦਣ ਦਾ ਹੁੰਦਾ ਨਾ ਸ਼ੌਂਕ ਬੰਦੇ ਨੂੰ।
ਹੂੰ
ਅਤੇ ਚਲੋ ਫੋਨ ਤਾਂ ਆਪਾਂ ਨਹੀਂ ਖਰੀਦਿਆ, ਉਹ ਫਿਰ ਇੱਕ ਉਹ ਜਿਹੜੀ ਜਗ੍ਹਾ ਆਪਾਂ ਵੇਚੀ ਸੀਗੀ, ਉਹਨਾਂ ਨੂੰ ਅਸੀਂ ਗੱਲ ਕੀਤੀ ਸੀਗੀ, ਜੇ ਤੁਸੀਂ ਜਗ੍ਹਾ ਵੇਚਣੀ ਆ ਤੁਸੀਂ ਸਾਨੂੰ ਜ਼ਰੂਰ ਪੁੱਛਿਓ ਇੱਕ ਵਾਰੀ, ਜੇ ਅਸੀਂ ਇੰਨੇ ਜੋਗੇ ਹੋਏ ਤਾਂ ਤੁਹਾਡੇ ਤੋਂ ਪੱਕਾ ਲਵਾਂਗੇ, ਜੇ ਮਤਲਬ ਤੁਸੀਂ ਸਾਨੂੰ ਪਹਿਲਾ ਹੱਕ ਦਿਓ, ਜੇ ਨਾ ਖਰੀਦ ਪਾਏ ਫਿਰ ਤੁਸੀਂ ਜਿਹਨੂੰ ਮਰਜ਼ੀ ਵੇਚ ਦਿਓ, ਫਿਰ ਸਾਨੂੰ ਕੋਈ ਗਿਲਵਾ ਸ਼ਿਕਵਾ ਨਹੀਂ ਹੋਊਗਾ।
ਹੂੰ ਹੂੰ
ਅਤੇ ਫਿਰ ਉਹਨਾਂ ਨੇ ਜਦੋਂ ਵੇਚਣੀ ਸੀ ਸਾਨੂੰ ਦੱਸਿਆ ਉਹਨਾਂ ਨੇ। ਚਲੋ ਫੋਨ ਜੋਗੇ ਆਪਾਂ ਚਾਲੀ ਪੰਜਾਹ ਹਜ਼ਾਰ ਜੋੜਿਆ ਹੋਇਆ ਸੀਗਾ ਉਦੋਂ ਮੈਂ, ਅਤੇ ਬਾਕੀ ਮੰਮੀ ਕੋਲ ਸੀਗੇ, ਥੋੜ੍ਹੀ ਕਮੇਟੀ ਪਾਈ ਹੋਈ ਸੀ ਇੱਕ, ਬਾਕੀ ਸੋਨਾ ਵਗੈਰਾ ਸੀਗਾ ਉਹ ਵੀ ਵੇਚਤਾ।
ਹੂੰ
ਅਤੇ ਫਿਰ ਪੈਸੇ ਫੜੇ ਸੀ ਅਸੀਂ ਕਿਸੇ ਤੋਂ, ਜਿਹੜੇ ਦੱਸਿਆ ਨਾ ਤੁਹਾਨੂੰ ਕਿ ਪੈਸੇ ਤਾਰਨੇ, ਫਿਰ ਮੈਂ ਫੁੱਲ ਟਾਈਮ ਜੋਬ ਲੱਗ ਗਿਆ ਸੀਗਾ ਅਤੇ ਉਹਦੇ ਕਰਕੇ ਫਿਰ ਪੈਸੇ ਤਾਰਨੇ ਸੀਗੇ ਅਤੇ ਸਾਰੇ ਮਤਲਬ ਪੈਸੇ ਇਕੱਠੇ ਕੁੱਠੇ ਕਰਕੇ ਇੱਦਾਂ ਸਾਡੇ ਕੋਲ ਹੋ ਗਏ ਸੀ, ਫਿਰ ਅਸੀਂ ਜਗ੍ਹਾ ਖਰੀਦ ਲਈ ਸੀਗੀ।
ਹੂੰ ਤਾਂ ਹੁਣ ਤੁਸੀਂ ਜਿਵੇਂ Swiggy 'ਚ ਕੰਮ ਕਰ ਰਹੇ ਹੋ, ਤੁਹਾਡੇ ਜਿਹੜਾ ਪੈਸੇ ਬਣਦੇ ਹੋਣੇ ਜਿਹੜੇ ਵੀ, ਤਾਂ ਲੋਕ ਸੋਚਦੇ ਨੇ ਕਿ ਯਾਰ ਆਪਣੇ ਕੋਲ ਪੈਸੇ ਆ ਗਏ, ਹੁਣ ਸ਼ੋਅ ਆਫ ਕਰਦੇ ਆ, ਗੱਡੀ ਲੈਂਦੇ ਆ, ਪਰ ਨਹੀਂ, ਤੁਸੀਂ ਕਰ ਲਿਆ।
ਹਾਂਜੀ। ਹਾਂਜੀ, ਗੱਡੀ ਦੇਖੋ, ਘਰ ਗੱਡੀ ਤਾਂ ਹੀ ਖੜੂਗੀ ਜੇ ਘਰ ਖੜ੍ਹਾ ਹੋਊਗਾ।
ਹੂੰ
ਗੱਡੀ ਘਰ ਦੇ ਬਾਹਰ ਖੜ੍ਹਾਵਾਂਗੇ, ਲੋਕ ਝਰੀਟਾਂ ਪਾ ਕੇ ਚੱਲ ਜਾਂਦੇ, ਕੁੱਤੇ ਚੜ੍ਹ ਜਾਂਦੇ ਗੱਡੀਆਂ ਉੱਤੇ ਜਾਂ ਕੁਛ ਵੀ।
ਹੂੰ
ਗੱਡੀ ਮਤਲਬ ਮਤਲਬ ਮੇਰੀ ਸੋਚ ਆ ਕਿ ਜੇ ਕੋਈ ਚੀਜ਼ ਲਈਏ ਤਾਂ ਘਰ ਦੇ ਅੰਦਰ ਹੀ ਹੋਵੇ, ਗਲੀ 'ਚ ਨਾ ਹੋਵੇ, ਕਿਉਂਕਿ ਗਲੀ ਦੇ ਲੋਕਾਂ ਨੂੰ ਵੀ ਦਿੱਕਤ ਪਰੇਸ਼ਾਨੀ ਆਉਂਦੀ ਨਾ ਫਿਰ।
ਹੂੰ
ਏਜ ਮੇਰੀ ਛੱਬੀ ਸਾਲ ਹੈ ਜੀ।
ਠੀਕ ਹੈ।
ਹਾਂਜੀ।
ਸਟੱਡੀ ਤੁਸੀਂ ਕਿੰਨੀ ਕੀਤੀ ਹੋਈ ਹੈ?
ਸਟੱਡੀ ਮੈਂ ਬੀ ਏ ਕੀਤੀ ਹੈ ਜੀ। ਅਤੇ ਉਦੋਂ ਜੋਬ ਲੱਗਣਾ ਸੀਗਾ ਅਤੇ ਮੇਰਾ ਪੇਪਰ ਕਲੀਅਰ ਨਹੀਂ ਸੀਗਾ ਅਤੇ ਫਿਰ ਉਹਦੇ ਵਿੱਚ ਹੀ ਰਹਿ ਗਈ ਸੀ ਜੋਬ।
ਹੂੰ
ਉਹ ਕਹਿੰਦੇ ਸੀਗੇ ਕਿ ਬੀ ਏ ਕਲੀਅਰ ਨੂੰ ਦੇਵਾਂਗੇ ਨਾ ਨੌਕਰੀ, ਅਤੇ ਉਹ ਕਲੀਅਰ ਨਹੀਂ ਸੀਗੀ ਅਤੇ ਫਿਰ ਉਹ ਮਿਲੀ ਨਹੀਂ।
ਹੂੰ
ਫਿਰ ਮੈਂ ਇੱਧਰ ਲੱਗ ਗਿਆ, ਵਿਹਲੇ ਰਹਿਣ ਨਾਲੋਂ ਮੈਂ ਕਿਹਾ ਜੋ ਆਉਂਦਾ ਉਹੀ ਕਰ ਲਈਏ। ਫਿਰ ਉਹ
ਕਲੀਅਰ ਕਿਉਂ ਨਹੀਂ ਹੋਈ ਬੀਏ?
ਮੇਰੀ ਪੰਜਾਬੀ 'ਚ ਸਪਲੀ ਸੀਗੀ ਜੀ, ਇੰਗਲਿਸ਼ 'ਚ ਨਹੀਂ ਆਈ।
ਅੱਛਾ।
ਪੰਜਾਬੀ 'ਚ ਤਾਂ ਮੈਂ ਬੰਦਾ ਮਤਲਬ ਬੰਦਾ ਸਹੀ ਹੁੰਦਾ ਵਾ, ਉਹ ਮਤਲਬ ਉਹਨਾਂ ਨੇ ਕੋਲਜ ਵਾਲਿਆਂ ਨੇ ਕਲੀਅਰ ਨਹੀਂ ਕੀਤੀ ਸੀਗੀ, ਪਤਾ ਨਹੀਂ ਕਿਉਂ। ਅਤੇ ਤਿੰਨ ਵਾਰ ਮਤਲਬ ਤਿੰਨਾਂ ਵਾਰ ਉਹਨਾਂ ਨੇ ਫੇਲ ਕਰਤਾ ਅਤੇ ਫਿਰ ਗੋਲਡਨ ਚਾਂਸ ਆ ਗਿਆ ਸੀਗਾ ਅਤੇ ਮੈਂ ਚਲੋ ਪੈਸੇ ਫਿਰ ਜੋੜ ਲਏ।
ਹੂੰ
ਤੁਹਾਨੂੰ ਦੱਸਿਆ ਪੈਸੇ ਜੋੜਨ ਦਾ ਮੈਨੂੰ ਸੀਗਾ ਹੀ ਹੈ ਨਾ, ਮੈਂ ਪੈਸੇ ਤਾਂ ਜੋੜ ਲਏ ਸੀਗੇ ਅਤੇ ਮਤਲਬ ਤਿਆਰੀ ਵੀ ਮੈਂ ਫੁੱਲ ਕਰ ਲਈ ਸੀਗੀ ਕਿ ਹੁਣ ਇਸ ਵਾਰੀ ਪੈਸੇ ਬਰਬਾਦ ਨਾ ਹੋਣ ਆਪਣੇ, ਅਤੇ ਪਰ ਫਿਰ ਮੈਨੂੰ ਫੇਲ ਕਰਤਾ ਉਹਨਾਂ ਨੇ।
ਹੂੰ ਹੂੰ
ਫਿਰ ਮੈਨੂੰ ਸੀਗਾ ਕਿ ਮੈਂ ਰੀਚੈਕਿੰਗ ਭਰ ਕੇ ਦੇਖਾਂ, ਜਦੋਂ ਰੀਚੈਕਿੰਗ ਭਰੀ ਉਹਨਾਂ ਨੇ ਪਾਸ ਕਰਤਾ ਜੀ।
ਹੂੰ। ਅੱਛਾ।
ਜਦ ਕਿ ਫਿਰ ਮਤਲਬ ਤੁਸੀਂ ਆਪੇ ਲਾ ਲਓ ਹਿਸਾਬ ਕਿ ਸਤਾਰਾਂ ਨੰਬਰਾਂ ਨੂੰ ਉਹਨਾਂ ਨੇ ਰੀਚੈਕਿੰਗ ਦੇ ਵਿੱਚ ਚੌਂਤੀ ਕਰਤਾ। ਮੈਂ ਤਾਂ ਕੋਈ ਹੱਥ ਹੀ ਨਹੀਂ ਲਾਇਆ, ਸਿਰਫ ਰੀਚੈਕਿੰਗ ਉਹਨਾਂ ਨੇ ਕਰਕੇ ਪਾਸ ਕੀਤਾ, ਦੇਖ ਲਓ।
ਅੱਛਾ, ਠੀਕ ਹੈ।
ਮਤਲਬ ਪਹਿਲਾਂ ਹੀ ਉਹਨਾਂ ਨੇ ਫਿਰ ਪਹਿਲਾਂ ਵੀ ਸਹੀ ਸੀਗੀ, ਉਹਨਾਂ ਨੇ ਮਤਲਬ ਫੇਲ ਕਰਤਾ, ਹੁਣ ਇਹ ਪਤਾ ਨਹੀਂ ਕਿਉਂ ਕੀਤਾ, ਪਰ ਲਾਸਟ 'ਤੇ ਫਿਰ ਪਾਸ ਕਰਤਾ। ਫਿਰ ਦਸ ਹਜ਼ਾਰ ਉਹ ਬਚ ਗਿਆ ਸੀਗਾ ਸਾਡਾ, ਜਿਹੜਾ ਜੋੜਿਆ ਸੀ ਨਾ ਉਹਦੇ ਲਈ, ਉਹ ਬਚ ਗਿਆ ਸੀਗਾ ਜੀ।
ਹੂੰ ਹੂੰ। ਅੱਛਾ, ਫਿਰ ਇਸ ਤੋਂ ਬਾਅਦ ਹੋਰ ਸਟੱਡੀ ਕਰਨ ਦਾ ਨਹੀਂ ਸੋਚਿਆ?
ਨਹੀਂ, ਹੋਰ ਨਹੀਂ ਦਿਲ ਕੀਤਾ ਅੱਗੇ, ਮੇਰਾ ਹੈ ਨਹੀਂ ਸੀਗਾ ਮਨ ਪੜ੍ਹਾਈ ਦਾ।
ਉਦੋਂ ਕਿੰਨੇ ਸਾਲ ਦੇ ਸੀ ਜਦੋਂ ਬੀਏ ਕੰਪਲੀਟ, ਮਤਲਬ ਪੂਰਾ ਪਾਸ ਪੂਸ ਹੋ ਗਏ?
ਨਹੀਂ, ਵੀਹ ਬਾਈ ਸਾਲਾਂ ਦਾ ਹੋਊਂਗਾ ਜੀ।
ਮਨ 'ਚ ਤਾਂ ਵੀ ਸੋਚਿਆ ਸੀ ਚਲੋ ਪੜ੍ਹਾ ਲਿਖਾ ਕੇ ਇਹਨੂੰ ਵੱਡਾ ਕਰੂੰਗੀ ਹੈ ਨਾ, ਵੀ ਚਲੋ ਕੋਈ ਕੰਮ ਕਰੂਗਾ ਵਧੀਆ।
ਹਾਂਜੀ।
ਚਲੋ ਐਵੇਂ ਕਹੀਏ ਵਧੀਆ ਪੜ੍ਹਿਆ ਵੀ ਆ, ਕੰਮ ਵੀ ਚਲੋ ਮਿਹਨਤੀ ਆ, ਮਿਹਨਤ ਕਰਦਾ ਵੀ, ਐਂ ਨਹੀਂ ਕਿਤੇ ਬਾਹਰ ਅੰਦਰ ਜਾਂਦਾ ਹੈ ਨਾ।
ਹੂੰ।
ਅਤੇ ਬਸ ਹੋਰ ਆਪਾਂ ਤਾਂ ਵੀ ਕੁਛ ਨਹੀਂ।
ਤਾਂ ਜਦੋਂ ਤੁਸੀਂ ਅ, ਇਕੱਲੇ ਬਹਿੰਦੇ ਹੋ, ਤੁਹਾਡੇ ਮਨ 'ਚ ਆਉਂਦਾ ਨਹੀਂ ਕੋਈ ਵਿਚਾਰ ਇੱਦਾਂ ਦਾ ਕਿ ਕੀ ਹੋਈ ਜਾਂਦਾ ਹੈ ਨਾ, ਮੇਰੇ ਪੁੱਤ ਨੂੰ ਸਾਰਾ ਕਰਨਾ ਪੈ ਰਿਹਾ ਸਭ ਕੁਝ?
ਆਉਂਦਾ। ਹਾਂਜੀ। ਹੋਰ ਹੁਣ ਇਹਦੇ ਸਾਹਮਣੇ ਤਾਂ ਮੈਂ ਕਹਿੰਦੀ ਨੀ, ਮਨ ਤਾਂ ਹੁੰਦਾ ਹੀ ਆ, ਸਮਾਂ ਦੀ ਤਾਂ ਇਹਨੇ ਖੇਡਣਾ ਕਰਨਾ ਹੈ ਨਾ, ਸਮਾਂ ਦੀ ਹੁਣ ਕੰਮ ਕਰਨਾ ਪੈਂਦਾ।
ਹੂੰ ਹੂੰ
ਅਸੀਂ ਤਾਂ ਇਹਨੂੰ ਕਦੇ ਵੀ ਨਹੀਂ ਸੀ ਨਿੱਕੇ ਹੁੰਦੇ ਨੂੰ ਕੰਮ ਕਰਨ ਦਿੱਤਾ। ਇਹਦੇ ਪਾਪਾ ਪਹਿਲਾਂ ਸਾਡੀ ਫੈਕਟਰੀ ਸੀਗੀ ਹੈਂਡਲ ਪਾਰਟਸ ਦੀ, ਬੋ ਸਾਰੇ ਸੀਗੀ ਇੱਥੇ।
ਹੂੰ
ਅਤੇ ਚਲੋ ਇਹਦੇ ਪਾਪਾ ਫਿਰ ਬਿਮਾਰ ਹੋ ਗਏ ਕਾਫੀ ਨਾ, ਪਾਣੀ ਭਰ ਗਿਆ ਸੀਗਾ ਫੇਫੜਿਆਂ 'ਚ, ਦਾਖਲ ਰੱਖੇ ਦੀਪ ਹਸਪਤਾਲ। ਚਲੋ ਠੀਕ ਹੋ ਗਏ ਸੀ ਉਦੋਂ ਤਾਂ ਫਿਰ ਜਾਣੀ ਕਿ ਕੰਮ ਸਾਡਾ ਕਾਫੀ ਸੀਗਾ, ਫਿਰ ਕੰਮ ਨਹੀਂ ਸੀ ਕਰ ਸਕਦੇ ਕਿ ਬਹਿ ਨਹੀਂ ਸੀ ਸਕਦੇ ਅਸੀਂ, ਦੋ ਰਜਾਈਆਂ ਦੇਣੀਆਂ ਅਤੇ ਬੈੱਡ 'ਤੇ ਬਿਠਾਉਣਾ ਅਸੀਂ।
ਹੂੰ
ਅਤੇ ਚਲੋ ਫਿਰ ਬਾਅਦ 'ਚ ਨਾ ਉਹ ਰੇਹੜੀ ਲਾਉਣ ਲੱਗ ਗਏ ਅੰਡਿਆਂ ਦੀ, ਅਤੇ ਫਿਰ ਚਲੋ ਇਹਨੂੰ ਲੈ ਜਾਂਦੇ ਸੀ ਨਾਲ, ਅਤੇ ਕੰਮ ਚਲੋ ਹੁੰਦਾ ਸੀ ਥੋੜ੍ਹਾ ਬਾਹਲਾ।
ਹੂੰ
ਅਤੇ ਇਹਨੂੰ ਤਾਂ ਅਸੀਂ ਬਹੁਤ ਲਾਡ ਨਾਲ ਰੱਖਿਆ ਹੋਇਆ, ਕਦੇ ਕਰਾਇਆ ਹੀ ਨਹੀਂ ਸੀ। ਇਹਨੂੰ ਲੈ ਜਾਂਦੇ ਸੀ, ਕਹਿਣਾ ਕਾਕੇ ਤੂੰ ਚੱਲ ਆ ਮੇਰੇ ਨਾਲ ਕਰਾਈ, ਫਿਰ ਇਹਨੂੰ ਭੇਜ ਦੇਣਾ ਘਰੇ ਵੀ ਨਹੀਂ ਮੈਂ ਨਹੀਂ, ਮੈਨੂੰ ਆ ਕੇ ਕਹਿਣਾ ਵੀ ਮੈਂ ਵੀ ਮੈਂ ਨਹੀਂ ਕਾਕੇ ਤੋਂ ਕੰਮ ਕਰਾ ਸਕਦਾ, ਵੀ ਨਿੱਕਾ ਜਿਹਾ ਤਾਂ ਹੈਗਾ, ਉਦੋਂ ਹੈ ਹੀ ਨਿੱਕਾ ਜਿਹਾ ਸੀ, ਹੈਗਾ ਸੀ ਸੱਤਵੀਂ 'ਚ ਪੜ੍ਹਦਾ ਸੀਗਾ।
ਹੂੰ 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 ਹੂੰ। ਉਦੋਂ ਇੰਨਾ ਕਹਿੰਦੇ ਸੀ ਵੀ ਨਹੀਂ ਕਰਾਉਣਾ ਕੰਮ, ਪਤਾ ਨਹੀਂ ਸੀ ਵੀ ਕੱਲ ਸਾਰਾ ਇਹਦੇ ਮੋਢਿਆਂ ਤੇ ਹੀ ਪੈ ਜਾਊਗਾ।
ਨਹੀਂ ਕਰਾਉਣਾ, ਹਾਂਜੀ ਹਾਂਜੀ। ਹੁਣ ਕਿਤੇ ਇਹਦੇ ਪਾਪਾ ਹੁੰਦੇ ਦੇਖ ਕੇ ਇੰਨਾ ਖੁਸ਼ ਹੁੰਦੇ ਵੀ ਹਾਂ ਵੀ ਸਾਡਾ ਮੁੰਡਾ ਲੈ ਕੇ ਨਿਕਲਿਆ।
ਹੂੰ ਹੂੰ
ਖੁਸ਼ੀ ਤਾਂ ਹੁੰਦੀ ਹਰ ਇੱਕ ਕੋਈ ਮਾਂ ਨੂੰ ਹੁੰਦੀ ਆ ਵੀ ਸਾਡਾ ਬੱਚਾ ਵਧੀਆ ਨਿਕਲੇ। ਹੁਣ ਮੈਂ ਤਾਂ ਇਹੀ ਕਹਿੰਦੀ ਹਾਂ ਕਿ ਮੇਰੇ ਬੱ ਮੇਰੇ ਬੱਚੇ ਵਰਗੇ ਸਭ ਦੇ ਬੱਚੇ ਵਧੀਆ ਨਿਕਲਣ, ਲੈ ਨਿਕਲਣ ਲੈ ਕੇ ਨਿਕਲਣ ਹੈ ਨਾ।
ਹੂੰ ਹੂੰ
ਅਤੇ ਹੁੰਦਾ ਹੀ ਆਪਾਂ ਤਾਂ ਇਹੀ ਕਹਿੰਦੇ ਵੀ ਸਭ ਦੇ ਬੱਚੇ ਲੈ ਕੇ ਨਿਕਲਣ।
ਹੂੰ। ਅੱਛਾ, ਤੁਸੀਂ ਕੀ ਕਹੋਗੇ ਵੀ ਤੁਹਾਡਾ ਜਿਹੜਾ ਭਰਾ ਕਿੰਨਾ ਅੱਗੇ ਪਹੁੰਚ ਗਿਆ, ਮਤਲਬ ਪੂਰਾ ਘਰ ਸੰਭਾਲਣਾ ਹਰ ਕੋਈ ਨਹੀਂ ਕਰ ਪਾਉਂਦਾ ਇਸ ਚੀਜ਼ ਨੂੰ।
ਮੈਮ, ਸਾਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ ਭਾਜੀ ਨੂੰ ਦੇਖ ਕੇ ਕਿ ਇੰਨੀ ਮਿਹਨਤ ਕਰਦੇ ਨੇ ਨਾ ਇਹ, ਅਤੇ ਸਾਨੂੰ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ ਇਹਨਾਂ ਨੂੰ।
ਹੂੰ
ਇਹਨਾਂ ਨੇ ਜੋ ਵੀ ਕੀਤਾ ਸਭ ਕੁਛ ਬਹੁਤ ਵਧੀਆ ਕੀਤਾ ਇਹਨਾਂ ਨੇ। ਮਾਮੀ ਨੂੰ ਵੀ ਘਰ ਦੀਆਂ ਲੋੜਾਂ ਹੈ ਨਾ ਸਾਰੀਆਂ ਪੂਰੀਆਂ ਕਰਦੇ ਨੇ ਆਪ, ਅਤੇ ਬਹੁਤ ਵਧੀਆ। ਜਿੱਦਾਂ ਸਾਨੂੰ ਇਹਨਾਂ ਨੂੰ ਦੇਖ ਕੇ ਬਹੁਤ ਖੁਸ਼ੀ ਹੁੰਦੀ ਆ, ਹੁਣ ਅੱਜ ਇੰਨੀ ਅੱਗੇ ਪਹੁੰਚ ਗਏ ਨੇ ਹੈ ਨਾ ਇਹ।
ਬਸ।
ਤਾਂ ਤੁਸੀਂ ਸਾਰਿਆਂ ਨੂੰ ਜਿਵੇਂ ਦੱਸਦੇ ਹੋ ਆਪਣੇ ਫਰੈਂਡ ਸਰਕਲ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ, ਮੈਂ ਉਹਨਾਂ ਨੂੰ ਦੱਸਦੀ ਹਾਂ, ਮੇਰੇ ਭਾਜੀ ਨੇ ਹੈ ਨਾ, ਅਤੇ ਭਾਜੀ ਦੀ ਇੰਟਰਵਿਊ ਹੁਣ ਤਾਂ ਬਹੁਤ ਆ ਗਈਆਂ, ਤਿੰਨ ਚਾਰ ਵਾਰ ਇੰਟਰਵਿਊ ਆ ਗਿਆ, ਤਾਂ ਫਿਰ ਬੜਾ ਵਧੀਆ ਲੱਗਦਾ ਉਹਨਾਂ ਨੂੰ ਦੇਖ ਕੇ ਨਾ, ਅਤੇ ਬਹੁਤ ਵਧੀਆ ਲੱਗਦਾ ਬਸ।
ਹੂੰ ਹੂੰ
ਤੇ ਮੋਟਰਸਾਈਕਲ 'ਤੇ ਘੁੰਮਣਾ ਕਿਹੜਾ ਸੌਖਾ ਪਿਆ ਵਾ, ਬਹੁਤ ਔਖਾ ਵਾ।
ਹੂੰ
ਅਤੇ ਰਾਤੀ ਵੀ ਕਈ ਵਾਰ ਬਾਰਾਂ ਬਾਰਾਂ ਵੱਜ ਜਾਂਦੇ ਆ।
ਹੂੰ
ਇੱਕ ਦਿਨ ਤਾਂ ਇਹ ਦੱਸਦਾ ਹੀ ਇੱਕ ਵੱਜ ਗਿਆ, ਉਨੀ ਦੇਰ ਮੈਨੂੰ ਨੀਂਦ ਥੋੜ੍ਹਾ ਆਉਂਦੀ ਆ। ਮੈਂ ਕਦੀ ਅੰਦਰ ਕਦੀ ਬਾਹਰ ਅਤੇ ਫਿਰਦੀ ਰਹਿੰਦੀ ਹਾਂ।
ਅੱਛਾ। ਹੂੰ
ਮੋਟਰਸਾਈਕਲ ਕਿਸੇ ਦਾ ਖੜਕਾ, ਮੈਂ ਭੱਜ ਕੇ ਜਾਂਦੀ ਹਾਂ। ਕਈ ਵਾਰ ਤਾਂ ਮੈਨੂੰ ਚੱਪਲ ਵੀ ਨਹੀਂ ਲੱਭਦੀ ਵੀ ਕਿਤੇ ਹਾਏ ਕਾਕੇ ਨੂੰ ਦਰਵਾਜ਼ਾ ਖੋਲ੍ਹਣਾ ਜਾ ਕੇ।
ਹੂੰ
ਅਤੇ ਫਿਰ ਜਾਣੀ ਕਿ ਮੈਂ ਜਿੰਨੀ ਦੇਰ ਇਹ ਆਵੇ ਮੈਂ ਸੌਂਦੀ ਨਹੀਂ ਹੈਗੀ, ਭਾਵੇਂ ਇੱਕ ਵਜੇ ਆਵੇ ਭਾਵੇਂ ਦੋ ਵਜੇ ਆਵੇ, ਉਨੀ ਦੇਰ ਮੈਂ ਉਦੋਂ ਹੀ ਇਹਦੇ ਆਏ 'ਤੇ ਰੋਟੀ ਬਣਾਉਣੀ ਆ।
ਹੂੰ
ਮੈਂ ਕਿਹਾ ਤੂੰ ਮੂੰਹ ਹੱਥ ਧੋ, ਜਦੋਂ ਤੂੰ ਮੂੰਹ ਹੱਥ ਧੋਣਾ ਦੋ ਫੁਲਕੇ ਪੱਕ ਜਾਣੇ ਆ। ਉਦੋਂ ਉਦੋਂ ਇਹਨੂੰ ਚਾਹੇ ਦੋ ਵੱਜਣ, ਜਿੱਦਾਂ ਮਰਜ਼ੀ ਹੋਵੇ, ਉਦੋਂ ਰੋਟੀ ਬਣਾ ਕੇ ਦਿੰਦੀ ਹਾਂ।
ਅੱਛਾ, ਉੱਠੇ ਰਹਿੰਦੇ ਹੋ ਤਦ ਤੱਕ?
ਹਾਂਜੀ, ਮੈਂ ਸੌਂਦੀ ਨਹੀਂ। ਜਦੋਂ ਆਉਂਦਾ ਤਾਂ ਵੀ ਮੈਂ ਇਹ ਬੈਠੂ ਪਹਿਲਾਂ ਅੱਧਾ ਘੰਟਾ ਤਾਂ ਬਹਿੰਦਾ, ਮੂੰਹ ਹੱਥ ਧੋ ਪਹਿਲਾਂ ਆ ਕੇ ਦਮ ਲੈਂਦਾ, ਫਿਰ ਇਹਨੂੰ ਮੂੰਹ ਹੱਥ ਧੋਂਦਾ ਜਾਂ ਨਹਾਉਣ ਜਾਂਦਾ, ਫਿਰ ਉਸ ਤੋਂ ਬਾਅਦ ਮੈਂ ਰੋਟੀ ਬਣਾਉਂਦੀ ਹਾਂ।
ਹੂੰ
ਅਤੇ ਫਿਰ ਵੀ ਖਾਂਦਾ, ਫਿਰ ਵੀ ਸਾਨੂੰ ਇੱਕ ਵੱਜ ਜਾਂਦਾ ਸੌਂਦਿਆਂ।
ਹੂੰ
ਦੇਖੋ, ਮੈਨੂੰ ਮੈਸੇਜ ਬਹੁਤ ਆਉਂਦੇ ਨੇ ਹੁਣ ਕਿ ਕਈ ਤਾਂ ਕਹਿੰਦੇ ਮੈਨੂੰ ਕੰਮ 'ਤੇ ਲਵਾ ਦੇ, ਜਾਂ ਕੋਈ ਪੁੱਛਦਾ ਵਾ ਕਿ ਕਿੱਦਾਂ ਕਰਨਾ ਹੈ ਨਾ ਕੰਮ।
ਹੂੰ
ਕਿਸੇ ਨੂੰ ਜਿਹੜਾ ਨਵਾਂ ਬੰਦਾ ਲੱਗਦਾ, ਉਹਨੂੰ ਬਿਲਕੁਲ ਨੌਲੇਜ ਨਹੀਂ ਹੁੰਦੀ।
ਸਟਾਰਟਿੰਗ 'ਚ ਥੋੜਾ ਔਖਾ ਹੋਇਆ ਹੋਣਾ, ਬਟ ਹੁਣ ਹੁਣ ਨਹੀਂ ਇੰਨਾ ਲੱਗਦਾ ਹੋਣਾ, ਹੁਣ ਬਸ ਕੰਮ ਤੇ ਫੋਕਸ।
ਹਾਂ, ਹਾਂਜੀ ਹਾਂਜੀ, ਉਹ ਔਖਾ ਤਾਂ ਮਤਲਬ ਲੱਗਦਾ ਹੀ ਬੰਦੇ ਨੂੰ ਕੋਈ ਵੀ ਕੰਮ ਹੋਵੇ, ਪਰ ਫਿਰ ਬੰਦੇ ਨੂੰ ਆਦਤ ਪੈ ਜਾਂਦੀ ਆ।
ਹੂੰ
ਬਾਕੀ ਜਦੋਂ ਬੰਦੇ ਦਾ ਕੋਈ ਟਾਰਗੇਟ ਸੋਚ ਲੈਂਦਾ ਬੰਦਾ, ਫਿਰ ਔਖੇ ਵੱਲ ਨਹੀਂ ਦੇਖਦਾ, ਫਿਰ ਟਾਰਗੇਟ ਵੱਲ ਹੀ ਦੇਖਦਾ ਜੀ।
ਹੂੰ ਠੀਕ ਹੈ।
ਹਾਂਜੀ।
ਤਾਂ ਇਹ ਸੀ ਸਾਹਿਲ, ਜੋ ਕਿ ਮਿਹਨਤ ਕਰਕੇ ਜਿਹੜਾ ਆਪਣੇ ਮੰਮਾ ਨੂੰ ਸੰਭਾਲ ਰਹੇ ਨੇ, ਆਪਣਾ ਘਰ ਪੂਰਾ ਜਿਹੜਾ ਆਪਣੇ ਮੋਢਿਆਂ ਦੇ ਉੱਤੇ ਭਾਰ ਜਿਹੜਾ ਲੈ ਕੇ ਚੱਲ ਰਹੇ ਨੇ। ਉਹਨਾਂ ਦੇ ਜਿਹੜੇ ਮਾਤਾ ਜੀ, ਉਹਨਾਂ ਦੇ ਨਾਲ ਵੀ ਤੁਹਾਨੂੰ ਗੱਲਬਾਤ ਕਰਵਾਈ। ਕੋਈ ਬੋਝ ਨਹੀਂ ਪਾਉਂਦੇ ਉਹਨਾਂ ਦੇ ਸਿਰ ਤੇ, ਇੰਨੇ ਪਿਆਰ ਨਾਲ ਉਹਨਾਂ ਨੂੰ ਰੱਖਦੇ ਨੇ, ਪੂਰਾ ਸਪੋਰਟ ਕਰਦੇ ਨੇ, ਤੇ ਸ਼ਾਇਦ ਇਹੀ ਪਿਆਰ ਹੈ ਜੋ ਕਿ ਇਹਨਾਂ ਨੂੰ ਚੰਗੇ ਰਾਹ ਦੇ ਉੱਤੇ ਲੈ ਕੇ ਗਿਆ। ਦੁਆਵਾਂ ਨੇ ਮਾਂ ਦੀਆਂ, ਉਹਨਾਂ ਦੇ ਉਹਨਾਂ ਦੇ ਪਿਤਾ ਜੀ ਦੀਆਂ। ਤਾਂ ਮੈਂ ਸੀ ਤੁਹਾਡੇ ਨਾਲ ਆਂਚਲ ਜੱਗੀ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ, ਵਿਦ ਕੈਮਰਾ ਪਰਸਨ ਹੈਪੀ।